ਉਹ ਸੂਟਾਂ ਦੇ ਡਿਜ਼ਾਈਨ ਖੋਲੇ ਕਿੱਥੋਂ ਲੱਭਦੀ, ਉਹ ਪਰੀਆਂ ਦੀ ਭੈਣ ਨਹੀਂ ਤੂੰ ਪਰੀ ਲੱਗਦੀ। ਅੱਜ ਕੱਲ ਅੱਖ ਜਿਹੀ ਬਚਾਵੇਂ ਸਭ ਤੋਂ, ਅੱਖ ਸੰਧੂਆਂ ਦੇ ਮੁੰਡੇ ਨਾਲ ਲੜੀ ਲੱਗਦੀ।
ਜਿਹੜਾ ਮੇਰੇ ਰਾਹੀਂ ਆਵੇ ਹੱਥ ਜਾਨ ਤੋਂ ਗਵਾਵੇ, ਉਹਦਾ ਚਾਂਸ ਨਹੀਂ ਬਚਣ ਬਚਾਉਣ ਦਾ।
ਨੀ ਠੇਕਾ ਕੱਲਾ ਤੂੰ ਹੀ ਲਿਆ ਅੱਤ ਕਰਵਾਉਣ ਦਾ, ਨੀ ਠੇਕਾ ਕੱਲਾ ਤੂੰ ਹੀ ਲਿਆ ਅੱਤ ਕਰ।
ਹੈਲੋ ਜੀ ਸਾਰਿਆਂ ਨੂੰ ਜੀ, ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। Kaur Sandhu boutique and vlog ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋ, ਅਸੀਂ ਵੀ ਠੀਕ ਠਾਕ ਹਾਂ ਜੀ। ਲਓ ਜੀ, ਅੱਜ ਜਿਹੜੇ ਆਪਣੇ ਬੁਟੀਕ ਦੇ ਹਨਾ ਸੂਟ ਸਟਿਚ ਹੋਇਆ, ਉਹ ਤੁਹਾਡੇ ਨਾਲ ਸ਼ੇਅਰ ਕਰਨ ਲੱਗੇ ਹਾਂ। ਆਪਣੇ ਜਿਹੜੇ ਹੈਗੇ ਗਰਮੀ ਦੇ ਹਿਸਾਬ ਨਾਲ ਕਿੰਨੇ ਕੁ ਹਨਾ ਡਿਜ਼ਾਈਨ ਕੀਤੇ ਆ ਸੂਟ, ਕਿਸ ਤਰ੍ਹਾਂ ਡਿਜ਼ਾਈਨ ਕੀਤੇ ਆ। ਸਾਰੇ ਸੂਟ ਜਿਹੜੇ ਹੈਗੇ ਅਲੱਗ-ਅਲੱਗ ਡਿਜ਼ਾਈਨ ਦੇ ਜਿਹੜੇ ਹੈਗੇ ਬਣਾਏ ਹੋਏ ਹੈਗੇ ਆ ਹਨਾ। ਕੋਈ ਪਾਕਿਸਤਾਨੀ ਸਲਵਾਰ, ਕੋਈ ਸਿੰਪਲ ਸਲਵਾਰ ਤੇ ਕੋਈ ਜਿਹੜੀ ਹੈਗੀ ਅਫਗਾਨੀ ਸਲਵਾਰ ਹਨਾ। ਜਿੱਦਾਂ ਵੀ ਆਪਾਂ ਨੇ ਸੂਟ ਤਿਆਰ ਕਰਿਆ, ਤੁਹਾਡੇ ਨਾਲ ਸ਼ੇਅਰ ਜ਼ਰੂਰ ਕਰਾਂਗੇ। ਆਪਾਂ ਸਭ ਤੋਂ ਪਹਿਲਾਂ ਤੁਹਾਨੂੰ ਅਸੀਂ ਆਪਣਾ ਐਡਰੈਸ ਦੱਸਾਂਗੇ ਜੀ। ਆਪਾਂ ਬਰਨਾਲਾ ਰੋਡ ਦੇ ਉੱਪਰ ਹੈਗੇ ਆ, ਕੱਕੜਵਾਲ ਬਾਈਪਾਸ ਦੇ ਨੇੜੇ। ਆਪਾਂ ਹਰ ਇੱਕ ਤਰ੍ਹਾਂ ਦੀ ਜਿਹੜੀ ਹੈਗੀ ਸਿਲਾਈ ਦੀ ਟ੍ਰੇਨਿੰਗ ਵੀ ਦਿੰਦੇ ਆ ਜੀ। ਤੁਸੀਂ ਕਿਹੋ ਜਿਹੀ ਵੀ ਸਿਲਾਈ ਸਿੱਖਣਾ ਚਾਹੁੰਦੇ ਹੋ ਤਾਂ ਸਾਡੇ ਕੋਲ ਸਿੱਖ ਸਕਦੇ ਹੋ। ਆਪਾਂ ਹਰ ਇੱਕ ਤਰ੍ਹਾਂ ਦੇ ਜਿਹੜੇ ਹੈਗੇ ਕੋਰਸ ਕਰਵਾਉਂਦੇ ਆ। ਤੁਸੀਂ ਬੇਸਿਕ ਕੋਰਸ ਕਰਨੇ ਆ ਜਾਂ ਐਡਵਾਂਸ ਕੋਰਸ ਕਰਨੇ ਆ ਹਨਾ, ਜਾਂ ਕੋਈ ਕਲਾਸ ਲੈਣੀ ਹੈ ਹਨਾ, ਉਹ ਵੀ ਤੁਸੀਂ ਸਾਡੇ ਕੋਲੇ ਆ ਕੇ ਸਿਲਾਈ ਦੀ ਲੈ ਸਕਦੇ ਹੋ। ਬਾਕੀ ਜਿਹੜੇ ਆਪਣੇ ਅੱਜ ਸੂਟ ਸਟਿਚ ਕੀਤੇ ਆ ਹਨਾ, ਉਹ ਆਪਾਂ ਤੁਹਾਡੇ ਨਾਲ ਸ਼ੇਅਰ ਕਰਨ ਲੱਗੇ ਆ। ਆ ਦੇਖੋ, ਪਹਿਲਾ ਸੂਟ ਹੈਗਾ ਆਪਣਾ ਇਹ ਵਾਲਾ। ਇਹ ਸਾਰੇ ਸੂਟ ਜਿਹੜੇ ਹੈਗੇ ਆਪਣੇ ਅੱਜ ਦੇ ਹਫਤੇ ਵਾਲੇ ਜਿਹੜੇ ਹੈਗੇ ਜਾਣੇ ਹੁੰਦੇ ਆ ਹਨਾ। ਹਰ ਇੱਕ ਹਫਤੇ ਆਪਣੇ ਇੰਨੇ ਕੁ ਕੱਪੜੇ ਜਿਹੜੇ ਹੈਗੇ ਤਿਆਰ ਹੁੰਦੇ ਆ ਜੀ, ਵੀਹ ਪੱਚੀ ਸੂਟ ਹੋਣਗੇ। ਵਿੱਚ ਕਿਸੇ ਨਾਲ ਦੀ ਸਲਵਾਰ ਵੀ ਰਹਿੰਦੀ ਹੈ, ਕਿਸੇ ਨਾਲ ਦਾ ਕਮੀਜ਼ ਵੀ ਰਹਿੰਦਾ। ਕੱਲ੍ਹ ਤੱਕ ਇਹ ਸਾਰੇ ਸੂਟ ਅਸੀਂ ਜਿਹੜੇ ਹੈਗੇ ਦੇਣੇ ਆ। ਆ ਦੇਖੋ, ਇਸ ਤਰ੍ਹਾਂ ਆਪਾਂ ਨੇ ਜਿਹੜਾ ਹੈਗਾ ਇਹ ਵਾਲਾ ਕਮੀਜ਼ ਤਿਆਰ ਕਰਿਆ। ਜਿੱਦਾਂ ਦਾ ਸਾਨੂੰ ਉਹਨਾਂ ਨੇ ਡਿਜ਼ਾਈਨ ਦਿਖਾਇਆ ਸੀਗਾ ਹਨਾ, ਆਪਾਂ ਨੇ ਉੱਦਾਂ ਦਾ ਸੇਮ ਡਿਜ਼ਾਈਨ ਜਿਹੜਾ ਹੈਗਾ ਤਿਆਰ ਕੀਤਾ। ਇਹ ਇਹਦੀ ਨਾਲ ਦੀ ਜਿਹੜੀ ਹੈਗੀ ਬੋਟਮ ਹੈਗੀ ਆ, ਪਾਕਿਸਤਾਨੀ ਸਲਵਾਰ ਬਣਾਈ ਹੋਈ ਹੈ। ਗਲਾ ਉਹਨਾਂ ਨੇ ਇਦਾਂ ਹੀ ਕਿਹਾ ਸੀਗਾ, ਇਦਾਂ ਆਪਾਂ ਨੇ ਗਲਾ ਤਿਆਰ ਕੀਤਾ। ਬਾਕੀ ਜਿਹੜੀ ਸ਼ਰਟ ਹੈਗੀ ਹੈ ਜੀ, ਇਹ ਸ਼ਾਰਟ ਰੱਖੀ ਹੈ ਥੋੜੀ ਜੀ, ਜਿਵੇਂ ਆਪਾਂ ਕਹਿ ਦਈਏ ਪੈਂਤੀ ਛੱਤੀ ਇੰਚ ਦੀ ਲੈਂਥ ਰੱਖੀ ਹੋਈ ਹੈ। ਇਹਦੇ ਪਾਕਿਸਤਾਨੀ ਬਾਹਾਂ ਕਰੀਆਂ ਨੇ, ਇਸ ਤਰ੍ਹਾਂ ਅਸੀਂ ਬਾਹਾਂ ਤੇ ਲੈਸ ਲਗਾਈ ਹੈ ਤੇ ਇਸ ਤਰ੍ਹਾਂ ਹੀ ਘੇਰੇ ਤੇ ਲਗਾਈ ਹੈ। ਵੈਸੇ ਕਮੀਜ਼ ਜਿਹੜਾ ਹੈਗਾ ਉਹਨਾਂ ਨੇ ਉੱਚਾ ਰਖਵਾਇਆ ਥੋੜਾ ਜਿਹਾ ਹਨਾ, ਜਿੱਦਾਂ ਅੱਜ ਕੱਲ੍ਹ ਟ੍ਰੈਂਡ ਚੱਲ ਰਿਹਾ ਉਹਦੇ ਹਿਸਾਬ ਨਾਲ ਉੱਚਾ ਰੱਖਿਆ ਹੋਇਆ। ਇਸ ਤਰ੍ਹਾਂ ਜਿਹੜੀ ਹੈਗੀ ਸਲਵਾਰ ਬਣੀ ਹੋਈ ਹੈ। ਆ ਦੇਖੋ, ਜਿੱਦਾਂ ਉਹਨਾਂ ਨੇ ਕਿਹਾ ਸੀਗਾ ਹਨਾ ਕਿ ਬਿਲਕੁਲ ਸਟੇਟ ਸਲਵਾਰ ਚਾਹੀਦੀ ਹੈ, ਬਿਲਕੁਲ ਸਟੇਟ ਸਲਵਾਰ ਹੈਗੀ ਹੈ। ਦੇਖੋ, ਨੀਚੇ ਲੈਸ ਲੱਗੀ ਹੋਈ ਹੈ, ਇਹ ਵੀ ਲੈਸ ਲੱਗੀ ਹੈ, ਪਿੰਟੈਕਸ ਪਏ ਹੋਏ ਆ। ਇਸ ਤਰ੍ਹਾਂ ਜਿਹੜਾ ਹੈਗਾ ਸਲਵਾਰ ਹੈਗੀ ਹੈ ਡਿਜ਼ਾਈਨਰ ਜੀ, ਤੇ ਬਿਲਕੁਲ ਸਟੇਟ ਜਿਹੜੀ ਹੈਗੀ ਇਹ ਸਲਵਾਰ ਹੈਗੀ ਹੈ। ਅਗਲਾ ਉਹਨਾਂ ਦਾ ਸੂਟ ਹੈਗਾ ਜੀ ਇਹ ਵਾਲਾ। ਆ ਦੇਖੋ, ਇਹ ਔਰਗੰਜਾ ਦੀ ਜਿਹੜੀ ਹੈਗੀ ਸ਼ਰਟ ਹੈਗੀ ਹੈ, ਇਹ ਵਾਲੀ ਔਰਗੰਜਾ ਦੀ ਸ਼ਰਟ ਹੈਗੀ ਹੈ।
ਇਹਦੇ ਵਿੱਚ ਆਪਾਂ ਨੇ ਟਾਫਟਾ ਲਗਾਇਆ ਜੀ। ਦੇਖੋ ਜਿੱਦਾਂ ਮਲਟੀ ਕਲਰ ਦੀ ਹਨਾ ਤੇ ਡਿਜ਼ਾਈਨ ਸੀਗਾ, ਆਪਾਂ ਨੇ ਮਲਟੀ ਕਲਰ ਦੀ ਲੈਸ ਲਾਈ ਹੈ। ਇਸ ਤਰ੍ਹਾਂ ਆਪਾਂ ਗਲੇ ਦੀ ਫਿਨਿਸ਼ਿੰਗ ਦਿੱਤੀ ਹੈ। ਦੇਖੋ ਇਸ ਤਰ੍ਹਾਂ ਗਲੇ ਦੀ ਦਿੱਤੀ ਹੈ। ਬਾਹਾਂ ਉਹਨਾਂ ਨੇ ਜਿਹੜੀਆਂ ਹੈਗੀਆਂ ਪੂਰੀਆਂ ਪੂਰੀਆਂ ਇੱਥੇ ਤੱਕ ਰਖਵਾਈਆਂ ਨੇ, ਫੁੱਲ ਬਾਂਹ ਰਖਵਾਈ ਹੋਈ ਹੈ। ਇਸ ਤਰ੍ਹਾਂ ਜਿਹੜਾ ਹੈਗਾ ਬਾਂਹ ਤੇ ਆਪਾਂ ਨੇ ਲੈਸ ਲਗਾਈ ਹੋਈ ਹੈ। ਇਸ ਤਰ੍ਹਾਂ ਬਾਂਹ ਤੇ ਲੈਸ ਲਗਾਈ ਹੈ ਆਪਾਂ ਨੇ। ਦੇਖੋ ਇਸ ਤਰ੍ਹਾਂ ਜਿਹੜਾ ਹੈਗਾ ਵਿੱਚ ਪੇਂਟ ਹੋਇਆ ਹੋਇਆ, ਵਿੱਚ ਥ੍ਰੈਡ ਦਾ ਕਰ ਕੰਮ ਹੋਇਆ ਹੋਇਆ ਹੈ ਨਾ, ਥ੍ਰੈਡ ਵਰਕ ਹੋਇਆ ਹੋਇਆ, ਵਿੱਚ ਸਿੱਪੀ ਲੱਗੀ ਹੋਈ ਹੈ ਹਨਾ। ਤੇ ਇਸ ਤਰ੍ਹਾਂ ਜਿਹੜੀ ਹੈਗੀ ਉਹਨਾਂ ਦੀ ਬਾਂਹ ਦੇ ਉੱਪਰ ਫਲਾਵਰ ਸੀਗਾ ਤੇ ਪੂਰੀ ਬਾਂਹ ਰੱਖੀ ਹੈ ਉਹਨਾਂ ਨੇ। ਤੇ ਸਲਵਾਰ ਜਿਹੜੀ ਨਾਲ ਹੈਗੀ ਜੀ, ਇਸ ਤਰ੍ਹਾਂ ਸਲਵਾਰ ਮਸਲੀਨ ਦੀ ਸਲਵਾਰ ਹੈਗੀ ਤੇ ਨਾਲ ਜਿਹੜਾ ਹੈਗਾ ਵਿੱਚ ਆਪਾਂ ਨੇ ਕਾਟਨ ਦੀ ਜਿਹੜੀ ਹੈਗੀ ਲਾਈਨਿੰਗ ਲਗਾਈ ਹੋਈ ਹੈ। ਇਸ ਤਰ੍ਹਾਂ ਜਿਹੜਾ ਹੈਗਾ ਮੂਹਰੀ ਮੈਂ ਤਿਆਰ ਕਰੀ ਹੈ। ਇਸ ਤਰ੍ਹਾਂ ਆਪਾਂ ਨੇ ਮੂਹਰੀ ਤਿਆਰ ਕਰੀ ਹੈ ਮਲਟੀ ਕਲਰ ਦੀ ਲੈਸ ਲਾ ਕੇ। ਦੇਖੋ ਜਿੱਦਾਂ ਮਲਟੀ ਸੂਟ ਦੇ ਵਿੱਚ ਸੀਗਾ, ਉਦਾਂ ਹੀ ਆਪਾਂ ਨੇ ਮੂਹਰੀ ਤਿਆਰ ਕਰੀ ਹੈ। ਬਹੁਤ ਜ਼ਿਆਦਾ ਸੋਹਣਾ ਜਿਹੜਾ ਹੈਗਾ ਸੂਟ ਲੱਗਦਾ। ਇਹ ਵੀ ਉਹਨਾਂ ਨੇ ਸਟ੍ਰੇਟ ਸਲਵਾਰ ਰਖਵਾਈ ਹੈ। ਅਗਲਾ ਉਹਨਾਂ ਦਾ ਸੂਟ ਹੈਗਾ ਜੀ ਇਹ ਵਾਲਾ। ਅਗਲਾ ਉਹਨਾਂ ਦਾ ਸੂਟ ਹੈਗਾ ਜੀ ਇਹ ਵਾਲਾ। ਆ ਦੇਖੋ ਫਰੋਕ ਸੂਟ ਹੈਗਾ ਇਹ ਵਾਲਾ। ਇਸ ਤਰ੍ਹਾਂ ਫਰੋਕ ਸੂਟ ਬਣਾਇਆ ਹੋਇਆ ਤੇ ਨਾਲ ਜਿਹੜੀ ਹੈਗੀ ਸ਼ਾਰਟ 'ਚ ਫਰੋਕ ਬਣਾਈ ਹੈ ਉਹਨਾਂ ਨੇ। ਇਸ ਤਰ੍ਹਾਂ ਕਫ ਵਾਲੀ ਜਿਹੜੀ ਹੈਗੀ ਆਪਾਂ ਨੇ ਸਲੀਵਸ ਕੀਤੀ ਹੈ, ਲੈਸ ਲਗਾਈ ਹੋਈ ਹੈ। ਆ ਦੇਖੋ ਇੱਥੇ ਵੀ ਆਪਣੇ ਗਲੇ ਦੇ ਲੈਸ ਵਗੈਰਾ ਲਗਾਈ ਹੋਈ ਹੈ ਹਨਾ। ਕਫ ਵਾਲੀਆਂ ਸਲੀਵਸ ਕੀਤੀਆਂ ਨੇ। ਇਹਦੇ ਨਾਲ ਉਹਨਾਂ ਨੇ ਅਫਗਾਨੀ ਸਲਵਾਰ ਬਣਾਈ ਹੈ। ਆ ਦੇਖੋ ਜਿੱਦਾਂ ਸਲੀਵਸ ਹਨਾ ਕਫ ਵਾਲੀ ਬਣਾਈ, ਉਦਾਂ ਹੀ ਸਲੀਵਸ ਸੌਰੀ ਬਾਟਮ ਵੀ ਉਦਾਂ ਹੀ ਬਣੀ ਹੋਈ ਹੈ। ਇਸ ਤਰ੍ਹਾਂ ਅਫਗਾਨੀ ਸਲਵਾਰ ਬਣੀ ਹੋਈ ਹੈ। ਆ ਦੇਖੋ ਉਹਨਾਂ ਦਾ ਮਾਵਾਂ ਧੀਆਂ ਦਾ ਜਿਵੇਂ ਆਪਾਂ ਕਹਿ ਦਈਏ ਸੇਮ ਸੇਮ ਸੂਟ ਹੈਗੇ ਨੇ। ਇਹ ਉਹਨਾਂ ਦੀ ਬੇਟੀ ਦਾ ਸੂਟ ਹੈਗਾ ਆ। ਸੇਮ ਸੇਮ ਉਹਨਾਂ ਨੇ ਸੂਟ ਬਣਵਾਇਆ ਉਦਾਂ ਹੀ। ਆ ਦੇਖੋ ਛੋਟੀ ਜਿਹੀ ਸੱਤ ਕੁ ਸਾਲ ਦੀ ਗੁੜੀਆ ਦਾ ਸੂਟ ਨਾਲ ਬਣਿਆ। ਉਦਾਂ ਹੀ ਸੇਮ ਹੀ ਆ ਦੇਖੋ ਉਦਾਂ ਹੀ ਕਫ ਵਾਲੀ ਸਲੀਵਸ ਬਣਾ ਕੇ ਹਨਾ ਗੁੜੀਆ ਦਾ ਵੀ ਆਪਾਂ ਨੇ ਸੇਮ ਸੂਟ ਤਿਆਰ ਕੀਤਾ, ਸੇਮ ਹੀ ਬਾਟਮ ਕੀਤੀ ਹੋਈ ਹੈ। ਉਦਾਂ ਹੀ ਸੇਮ ਬਾਟਮ ਕਰੀ ਹੈ। ਜਿਵੇਂ ਮਾਵਾਂ ਧੀਆਂ ਦੇ ਸੇਮ ਸੇਮ ਸੂਟ ਆ ਨਾ ਬਣਾਇਆ, ਉਦਾਂ ਹੀ ਆਪਾਂ ਨੇ ਮੂਹਰੀ ਤਿਆਰ ਕਰੀ ਹੈ। ਬਹੁਤ ਜ਼ਿਆਦਾ ਸੋਹਣੇ ਜਿਹੜੇ ਹੈਗੇ ਸੂਟ ਬਣੇ ਹੋਏ ਆ, ਬਹੁਤ ਹੀ ਜ਼ਿਆਦਾ ਸੋਹਣੇ ਲੱਗਦੇ ਆ। ਅਗਲਾ ਆਪਣਾ ਸੂਟ ਹੈਗਾ ਜੀ ਇਹ ਵਾਲਾ। ਸਾਰੇ ਸੂਟ ਜਿਵੇਂ ਤਕਰੀਬਨ ਆਪਾਂ ਕਹਿ ਦਈਏ ਹਨਾ ਡਿਜ਼ਾਈਨਰ ਹੀ ਹੈਗੇ ਆ ਤੇ ਥੋੜਾ ਬਹੁਤਾ ਲੈਸਾਂ ਦਾ ਡਿਜ਼ਾਈਨ ਜਿਹੜਾ ਹੈਗਾ ਸਾਰੇ ਸੂਟਾਂ ਤੇ ਆਪਾਂ ਨੇ ਲੈਸਾਂ ਨਾਲ ਡਿਜ਼ਾਈਨ ਕੀਤਾ ਹੋਇਆ। ਦੇਖੋ ਇਹਦਾ ਵੀ ਨੈਕ ਕੀਤਾ ਹੋਇਆ, ਕਿੰਨਾ ਸੋਹਣਾ ਜਿਹੜਾ ਹੈਗਾ ਮਲਟੀ ਲੈਸ ਲਾਈ ਹੋਈ ਹੈ। ਜਿਹੜੇ ਸੂਟ ਦੇ ਵਿੱਚ ਕਲਰ ਨੇ ਹਨਾ ਉਦਾਂ ਦਾ ਹੀ ਜਿਹੜਾ ਹੈਗਾ। ਦੇਖੋ ਬਾਹਾਂ ਤੇ ਵੀ ਆਪਾਂ ਨੇ ਇਹ ਵਾਲੀ ਲੈਸ ਦੇ ਨਾਲ, ਦੇਖੋ ਗੁੰਮ ਲੈਸ ਦੇ ਨਾਲ ਫਿਨਿਸ਼ਿੰਗ ਦਿੱਤੀ ਹੋਈ ਹੈ ਬਾਹਾਂ ਤੇ।
ਇਸ ਤਰ੍ਹਾਂ ਆਪਾਂ ਨੇ ਘੇਰੇ ਦੇ ਉੱਪਰ ਡਿਜ਼ਾਈਨ ਕੀਤਾ। ਨੀਚੇ ਜਿਹੜੀ ਹੈਗੀ ਦੇਖੋ ਨੈੱਟ ਵਾਲੀ ਲੈਸ ਲਗਾਈ ਹੋਈ ਹੈ। ਇੱਥੇ ਆਪਾਂ ਨੇ ਜਿਹੜੀ ਹੈਗੀ ਕੱਟ ਪਾ ਕੇ ਇਹ ਵਾਲੀ ਲੈਸ ਦਿੱਤੀ ਹੈ, ਬਾਹਾਂ ਤੇ ਇਹ ਵਾਲੀ ਲੈਸ ਦਿੱਤੀ ਹੈ। ਬਾਟਮ ਜਿਹੜੀ ਹੈਗੀ ਇਸ ਤਰ੍ਹਾਂ ਬਣਾਈ ਹੋਈ ਹੈ। ਬਾਟਮ ਦੇ ਉੱਪਰ ਵੀ ਜਿਹੜੀ ਹੈਗੀ ਆਪਾਂ ਨੇ ਲੈਸ ਲਾਈ ਹੈ, ਬਾਟਮ ਦੇ ਉੱਪਰ ਵੀ ਲੈਸ ਲੱਗੀ ਹੋਈ ਹੈ। ਇਹ ਵਾਲਾ ਇਹਦੇ ਨਾਲ ਜਿਹੜਾ ਹੈਗਾ ਦੁਪੱਟਾ ਰੈਡੀ ਕੀਤਾ ਆ। ਇਹ ਦੁਪੱਟਾ ਕੋਟਾ ਡੋਰੀਆ, ਕੋਟਾ ਡੋਰੀਆ ਦਾ ਸਕਿਨ ਕਲਰ ਦਾ ਦੁਪੱਟਾ ਰੈਡੀ ਕਰਵਾਇਆ। ਸਾਰੇ ਸੂਟਾਂ ਦੇ ਨਾਲ ਆਪਾਂ ਦੁਪੱਟੇ ਵੀ ਰੈਡੀ ਕਰਵਾਉਣੇ ਆ। ਇਹ ਜਿੱਦਾਂ ਸਲਵਾਰ ਹੈਗੀ, ਇਹਦੇ ਨਾਲ ਦਾ ਹਜੇ ਕਮੀਜ਼ ਤਰਪਾਈ ਨਹੀਂ ਹੋਇਆ ਹੈਗਾ। ਬਾਕੀ ਇਹ ਵੀ ਸਿੰਪਲ ਸੂਟ ਬਣਿਆ ਹੋਇਆ, ਇਹ ਸਿੰਪਲ ਸੂਟ ਬਣੇ ਹੋਇਆ। ਸਿੰਪਲ ਸੂਟ ਕਾਫੀ ਸੀਗੇ ਆਪਣੇ ਕੋਲੇ। ਇਹ ਕਾਫੀ ਸਿੰਪਲ ਸੂਟ ਹੈਗੇ ਆ, ਕਾਫੀ ਡਿਜ਼ਾਈਨਰ ਸੂਟ ਆ। ਆ ਦੇਖੋ, ਇਹ ਵੀ ਬਹੁਤ ਸੋਹਣਾ ਸੂਟ ਹੈ, ਬਰਬਰੀ ਦਾ ਸੂਟ। ਇਹਦੇ ਨਾਲ ਦਾ ਆਪਾਂ ਪਹਿਲਾਂ ਵੀ ਸੂਟ ਜਿਹੜਾ ਹੈਗਾ ਸਿਲਾਈ ਕਰਕੇ ਦੇ ਚੁੱਕੇ ਆ। ਉਹ ਜਿਹੜਾ ਹੈਗਾ ਬਹੁਤ ਜ਼ਿਆਦਾ ਪਸੰਦ ਆਇਆ ਕਸਟਮਰ ਨੂੰ, ਹਨਾ। ਇਹ ਪਹਿਲਾਂ ਆਪਾਂ ਨੇ ਸੂਟ ਤਿਆਰ ਕਰਿਆ ਸੀਗਾ, ਉਹਨਾਂ ਨੂੰ ਬਹੁਤ ਜ਼ਿਆਦਾ ਵਧੀਆ ਲੱਗਿਆ। ਇੱਥੇ ਕਿਸੇ ਦਾ ਸੂਟ ਤਿਆਰ ਕਰਿਆ ਹੋਇਆ ਸੀਗਾ, ਉਹ ਕਹਿੰਦੇ ਸੇਮ ਸੂਟ ਸਾਨੂੰ ਚਾਹੀਦਾ। ਦੇਖੋ, ਇਸ ਤਰ੍ਹਾਂ ਆਪਾਂ ਨੇ ਜਿਹੜਾ ਹੈਗਾ ਬਰਬਰੀ ਦਾ ਹੀ ਦੁਪੱਟਾ ਡਾਈ ਕਰਵਾ ਕੇ ਲੈਸ ਲਾ ਕੇ ਨਾਲ ਦੁਪੱਟਾ ਤਿਆਰ ਕੀਤਾ। ਦੇਖੋ, ਫਿਨਿਸ਼ਿੰਗ ਚੈੱਕ ਕਰ ਸਕਦੇ ਹੋ। ਦੇਖੋ ਕਿੰਨਾ ਸੋਹਣਾ ਨੈਕ ਲਾਈਨ ਆਪਾਂ ਨੇ ਕਿੰਨਾ ਸੋਹਣਾ ਜਿਹੜਾ ਹੈਗਾ ਤਿਆਰ ਕਰਿਆ। ਨਾਲ ਘੇਰੇ ਦੇ ਉੱਪਰ ਵੀ ਕੰਮ ਕਰਿਆ ਹੋਇਆ, ਔਰਗੰਜਾ ਦੀ ਲੈਸ ਲੱਗੀ ਹੋਈ ਹੈ। ਸਾਰੇ ਸਲੀਵਸ ਤੇ ਵੀ ਆਪਾਂ ਨੇ ਜਿਹੜੀ ਹੈਗੀ ਔਰਗੰਜਾ ਦੀ ਲੈਸ ਲਗਾਈ ਹੋਈ ਹੈ। ਬਹੁਤ ਸੋਹਣਾ ਸੂਟ ਹੈ। ਇੱਥੇ ਆਪਾਂ ਨੇ ਜਿਹੜੇ ਹੈਗੇ ਬਟਨ ਲਗਾਏ ਆ। ਇਹ ਗਲੇ ਜਿਹੜੇ ਹੈਗੇ ਅਸੀਂ ਡੇਲੀ ਦੇ ਸਾਡੇ ਗਲੇ ਕਟਿੰਗ ਵਗੈਰਾ ਹੁੰਦੇ ਆ, ਕਿਉਂਕਿ ਕਾਫੀ ਸਟੂਡੈਂਟ ਆਪਣੇ ਕੋਲੇ ਕੰਮ ਸਿੱਖ ਰਹੇ ਆ, ਹਨਾ। ਜਿਹੜੇ ਹੈਗੇ ਰੋਜ਼ ਨਿੱਤ ਨਵੇਂ ਡਿਜ਼ਾਈਨ ਜਿਹੜੇ ਹੈਗੇ ਅਸੀਂ ਤਿਆਰ ਕਰਦੇ ਆ ਸੂਟਾਂ ਦੇ। ਬਹੁਤ ਜ਼ਿਆਦਾ ਸੋਹਣੇ ਜਿਹੜੇ ਹੈਗੇ ਸਾਡੇ ਕੋਲੇ ਗਲੇ ਗਲੇ ਵਗੈਰਾ ਕਟਿੰਗ ਹੁੰਦੇ ਆ, ਜਿੱਦਾਂ ਪੇਸਟਿੰਗ ਤੇ ਸਾਰੇ ਗਲੇ ਵਗੈਰਾ ਅਲੱਗ-ਅਲੱਗ ਡਿਜ਼ਾਈਨਾਂ ਦੇ ਅਸੀਂ ਗਲੇ ਤਿਆਰ ਕਰਦੇ ਰਹਿੰਦੇ ਆ। ਬਾਕੀ ਆਪਾਂ ਨੇ ਇੱਕ ਕਲਾਸ ਵੀ ਦੇਵਾਂਗੇ ਜੀ ਗਲੇ ਕਟਿੰਗ ਦੀ, ਹਨਾ। ਤੁਸੀਂ ਲੈਣਾ ਚਾਹੋਗੇ ਤਾਂ ਸਾਡੇ ਨਾਲ ਜਿਹੜਾ ਹੈਗਾ ਕੰਟੈਕਟ ਕਰ ਸਕਦੇ ਹੋ, ਹਨਾ। ਆਪਾਂ ਇੱਕ ਦਿਨ ਕਲਾਸ ਦੇਣੀ ਹੈ। ਕਿਸੇ ਵੀ ਭੈਣ ਨੇ ਕਲਾਸ ਸਾਡੀ ਕਲਾਸ ਦੇ ਵਿੱਚ ਭਾਗ ਲੈਣਾ ਹੈ ਨਾ, ਉਹਦੀ ਜਿਹੜੀ ਹੈਗੀ ਫੀਸ ਬਹੁਤ ਹੀ ਜ਼ਿਆਦਾ ਘੱਟ ਰੱਖੀ ਜਾਊਗੀ ਤੇ ਆਪਾਂ ਨੇ ਸਿਰਫ ਔਰ ਸਿਰਫ ਡਿਜ਼ਾਈਨਰ ਗਲਿਆਂ ਦੀ ਕਟਿੰਗ ਦੱਸਾਂਗੇ ਉਹਦੇ ਵਿੱਚ। ਤੁਸੀਂ ਜੇ ਭਾਗ ਲੈਣਾ ਚਾਹੁੰਦੇ ਹੋ ਨਾ, ਤਾਂ ਤੁਸੀਂ ਮੇਰੇ ਨਾਲ ਜਿਹੜਾ ਹੈਗਾ ਸੰਪਰਕ ਕਰ ਸਕਦੇ ਹੋ ਤੇ ਆਪਾਂ ਉਹਦੇ ਵਿੱਚ ਜਿਹੜੀ ਹੈਗੀ ਬਹੁਤ ਵੱਡੀ ਤੁਹਾਡੇ ਲਈ ਕਲਾਸ ਲੈ ਕੇ ਆਵਾਂਗੇ ਆਪਾਂ। ਬਾਕੀ ਆਪਾਂ ਹਰ ਇੱਕ ਤਰ੍ਹਾਂ ਦੇ ਜਿਹੜੇ ਹੈਗੇ ਸਿਲਾਈ ਦੇ ਕੋਰਸ ਕਰਾਉਣੇ ਆ ਜੀ, ਹਰ ਇੱਕ ਤਰ੍ਹਾਂ ਦੀ ਸਿਲਾਈ ਦੀ ਜਿਹੜੀ ਹੈਗੀ ਟ੍ਰੇਨਿੰਗ ਦਿੰਦੇ ਆ। ਤੁਸੀਂ ਕਿਸੇ ਵੀ ਤਰ੍ਹਾਂ ਦੇ ਕੋਰਸ ਕਰਨਾ ਚਾਹੁੰਦੇ ਹੋ ਸਿਲਾਈ ਦੇ, ਹਨਾ, ਤੁਸੀਂ ਬੇਸਿਕ ਕੋਰਸ ਕਰਨੇ ਆ ਜਾਂ ਐਡਵਾਂਸ ਕੋਰਸ ਕਰਨੇ ਆ, ਤਾਂ ਸਾਡੇ ਕੋਲੋਂ ਕਰ ਸਕਦੇ ਹੋ। ਬਰਨਾਲਾ ਰੋਡ ਦੇ ਉੱਪਰ ਆਪਣਾ ਜਿਹੜਾ ਹੈਗਾ ਬੁਟੀਕ ਹੈਗਾ ਜੀ, ਕੱਕੜਵਾਲ ਬਾਈਪਾਸ ਦੇ ਨੇੜੇ। ਬਾਕੀ ਅਸੀਂ ਆਪਾਂ ਆਪਣਾ ਉੱਪਰ ਨੰਬਰ ਵਗੈਰਾ ਸ਼ੋਅ ਕਰਾਂਗੇ, ਹਨਾ, ਤੁਸੀਂ ਸਾਡੇ ਨਾਲ ਗੱਲਬਾਤ ਕਰ ਸਕਦੇ ਹੋ। ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਹੈ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ। ਅਗਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ ਜੀ। ਸਾਰਿਆਂ ਨੂੰ ਜੀ ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। ਜੈ ਜਵਾਨ, ਜੈ ਕਿਸਾਨ, ਸਦਾ ਖੁਸ਼ ਰਹੋ ਜੀ।